ਤਾਂ 75 ਕਰੋੜ 8 ਲੱਖ ਦੀ ਲਾਗਤ ਦੇ ਨਾਲ ਇਹ ਵਿਕਾਸ ਕਾਰਜ ਮੰਦਿਰ ਦੇ ਵਿੱਚ ਕਰਵਾਏ ਜਾਣਗੇ, ਜਿਨ੍ਹਾਂ ਦੇ ਵਿੱਚ ਪੀਣ ਦੇ ਪਾਣੀ ਦੀ ਵਿਵਸਥਾ, ਯਾਤਰੀਆਂ ਦੇ ਰਹਿਣ ਦੀ ਵਿਵਸਥਾ ਔਰ ਉਸ ਤੋਂ ਇਲਾਵਾ ਇੱਕ ਆਮ ਆਦਮੀ ਕਲੀਨਿਕ ਵੀ ਅੱਜ ਮੰਦਿਰ ਦੇ ਵਿੱਚ ਖੋਲ੍ਹਿਆ ਗਿਆ, ਉਦਘਾਟਨ ਕੀਤਾ ਗਿਆ ਉਸ ਦਾ ਵੀ, ਕਿ ਪੂਰੀ ਦੁਨੀਆ ਤੋਂ ਲੋਕ ਇੱਥੇ ਆਣ, ਇਸ ਤਰ੍ਹਾਂ ਦੀ ਵਿਵਸਥਾ ਇਸ ਮੰਦਿਰ ਦੇ ਵਿੱਚ ਕੀਤੀ ਜਾਵੇਗੀ।
ਧਰਮਸ਼ਾਲਾ ਦੀ ਬਹੁਤ ਬੜੀ ਰਿਕੁਆਇਰਮੈਂਟ ਹੈ ਜੀ। ਰਾਤ ਨੂੰ ਆਏ ਹੋਏ ਸ਼ਰਧਾਲੂਆਂ ਵਾਸਤੇ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਇੱਥੇ ਬਾਹਰ ਉਹਨਾਂ ਨੂੰ ਸੜਕਾਂ ਤੇ ਰਹਿਣਾ ਪੈਂਦਾ ਹੈ, ਤੇ ਇਹ ਕੰਮ ਜੇ ਹੋ ਜੇ ਤਾਂ ਬਹੁਤ ਅੱਛਾ ਹੋ ਜਾਏਗਾ ਜੀ।
ਇੱਕ ਲੰਗਰ ਦੇ ਹਾਲ ਦੀ ਵੀ ਗੱਲ ਕੀਤੀ ਗਈ ਆ ਔਰ ਤੁਸੀਂ ਜਿਵੇਂ ਯਾਤਰੀਆਂ ਦੇ ਬਾਹਰ ਵੀ ਕਿਹਾ, ਇੱਕ ਪ੍ਰਸ਼ਾਦ ਮਾਫੀਆ ਵੀ ਇੱਥੇ ਬਹੁਤ ਸਰਗਰਮ ਹੈ। ਕਿਵੇਂ ਲੱਗਦਾ ਕਿ ਇਹ ਵੀ ਮੰਦਿਰ ਦੇ ਵਿੱਚ ਤਰੁੱਟੀਆਂ ਦੂਰ ਕਰਨ ਵਾਲੀਆਂ ਹੈਗੀਆਂ ਨੇ?
ਸਰ, ਜ਼ਿਆਦਾਤਰ ਲੋਕ ਤਾਂ ਕੜਾਹ ਵਗੈਰਾ ਘਰੋਂ ਹੀ ਬਣਾ ਕੇ ਲਿਆਉਂਦੇ ਨੇ ਤੇ ਬਾਹਰ ਕੁਝ ਦੁਕਾਨਾਂ ਲੱਗੀਆਂ ਹੋਈਆਂ ਨੇ, ਉੱਥੋਂ ਪ੍ਰਸ਼ਾਦ ਲੈ ਲੈਂਦੇ ਆ। ਸੋ ਇਹ ਤਾਂ ਲੋਕਾਂ ਦੀ ਚੋਇਸ ਦੇ ਉੱਤੇ ਹੈ ਔਰ ਲੋਕਾਂ ਦੀ ਆਪਣੀ ਸਮਝ ਦੇ ਉੱਤੇ ਹੈ ਕਿ ਉਹ ਕਿਵੇਂ ਲੈਂਦੇ ਨੇ। ਬਾਕੀ ਰਹੀ ਇੱਥੇ ਧਰਮਸ਼ਾਲਾ ਔਰ ਉਹ ਬਣਨ ਦੀ, ਲੰਗਰ ਭਵਨ ਬਣਨ ਦੀ, ਤਾਂ ਲੰਗਰ ਭਵਨ ਤਾਂ ਫਿਰ ਉਹ ਹੋ ਗਿਆ ਨਾ ਜਿਹੜਾ ਭੋਗ ਲੱਗਣ ਤੋਂ ਬਾਅਦ ਡਿਸਟ੍ਰੀਬਿਊਟ ਹੋਏਗਾ।
ਤੁਸੀਂ ਜੁੜੇ ਹੋ now India Punjabi ਦੇ ਨਾਲ, ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਦੋਸਤੋ, ਬੜੇ ਲੰਬੇ ਸਮੇਂ ਤੋਂ ਜਿਹੜੇ ਸਨਾਤਨੀਆਂ ਦੀ ਮੰਗ ਸੀ ਪ੍ਰਸਿੱਧ ਕਾਲੀ ਮਾਤਾ ਮੰਦਿਰ ਦੇ ਨਵੀਨੀਕਰਨ ਨੂੰ ਲੈ ਕੇ, ਪੰਜਾਬ ਸਰਕਾਰ ਵੱਲੋਂ ਵੀ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਮੰਦਿਰ ਦਾ ਭਵਿਆ ਨਿਰਮਾਣ ਕੀਤਾ ਜਾਏਗਾ, ਤਾਂ ਜਿਸ ਨੂੰ ਲੈ ਕੇ ਹੁਣ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅੱਜ ਤੋਂ ਮੰਦਿਰ ਦੇ ਨਵੀਨੀਕਰਨ ਦੇ ਜਿਹੜੇ ਕਾਰਜ ਨੇ ਉਹਨਾਂ ਦੀ ਸ਼ੁਰੂਆਤ ਦਾ ਕਰਨ ਆ ਰਹੇ ਨੇ ਔਰ ਉਦਘਾਟਨ ਸਮਾਰੋਹ ਇੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਨੇ ਔਰ ਆਮ ਆਦਮੀ ਪਾਰਟੀ ਦੇ ਪਾਰਟੀ ਕਨਵੀਨਰ ਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਇੱਥੇ ਪਹੁੰਚੇ ਨੇ। ਤਾਂ ਆਹ ਤੁਸੀਂ ਤਸਵੀਰ ਦੇਖ ਸਕਦੇ ਹੋ, ਜਿੱਥੇ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਅੱਜ ਪ੍ਰਸਿੱਧ ਪ੍ਰਾਚੀਨ ਕਾਲੀ ਮਾਤਾ ਮੰਦਿਰ ਦੇ ਨਵੀਨੀਕਰਨ ਦੇ ਕਾਰਜਾਂ ਦਾ ਉਦਘਾਟਨ ਕੀਤਾ ਔਰ ਉੱਥੇ ਹੀ ਭੂਮੀ ਪੂਜਨ ਕੀਤਾ ਗਿਆ। ਔਰ ਤੁਸੀਂ ਤਸਵੀਰ ਦੇਖ ਸਕਦੇ ਹੋ ਮੇਰੇ ਨਾਲ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਇਹਨਾਂ ਕਾਰਜਾਂ ਤੇ ਵਿਕਾਸ ਕਾਰਜਾਂ ਦੀ ਉਦਘਾਟਨ ਕੀਤਾ ਜਾ ਰਿਹਾ। ਔਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਮਨੀਸ਼ ਸਿਸੋਦੀਆ ਉਹਨਾਂ ਦੇ ਨਾਲ ਨੇ ਔਰ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਇੱਥੇ ਮੌਜੂਦ ਨੇ। ਔਰ ਇਹ ਮਾਡਲ ਹੈ ਜਿਹੜਾ ਕਿ ਜਿਸ ਪ੍ਰਕਾਰ ਦਾ ਇਹ ਭਵਿਆ ਮੰਦਿਰ ਦਾ ਨਿਰਮਾਣ ਕੀਤਾ ਜਾਏਗਾ, ਤਾਂ ਕਰੋੜਾਂ ਰੁਪਏ ਦੀ ਲਾਗਤ ਨਾਲ ਹੁਣ ਇਹ ਮੰਦਿਰ ਦੀ ਜਿਹੜੀ ਤਿਆਰ ਕੀਤਾ ਜਾਏਗਾ। ਔਰ ਤੁਸੀਂ ਦੇਖ ਸਕਦੇ ਹੋ ਰੋਲ ਮਾਡਲ ਹੈ ਔਰ ਇਹਦੇ ਵਿੱਚ ਸਾਫ਼-ਸਾਫ਼ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਨਾਲ ਇਸ ਪ੍ਰਸਿੱਧ ਕਾਲੀ ਮਾਤਾ ਮੰਦਿਰ ਦੇ ਵਿਕਾਸ ਕਾਰਜਾਂ ਦਾ ਜਿਹੜਾ ਨਿਰਮਾਣ ਕੀਤਾ ਜਾਣਾ ਹੈ। ਤਾਂ ਸਾਰੇ ਮਾਡਲ ਦੀ ਦੇਖਿਆ ਜਾ ਰਿਹਾ ਕਿ ਇਸ ਪ੍ਰਕਾਰ ਕਿੱਥੇ ਕੀ ਬਣਾਇਆ ਜਾਏਗਾ। ਔਰ ਇਸ ਮੌਕੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਪ੍ਰਸਿੱਧ ਕਾਲੀ ਮਾਤਾ ਮੰਦਿਰ ਦੇ ਵਿਕਾਸ ਕਾਰਜਾਂ ਦੀ ਅੱਜ ਤੋਂ ਸ਼ੁਰੂਆਤ ਹੋ ਰਹੀ ਹੈ। ਇਸ ਤੋਂ ਪਹਿਲਾਂ ਮੰਦਿਰ ਦੇ ਵਿੱਚ ਜਿਹੜਾ ਪਵਿੱਤਰ ਸਰੋਵਰ ਹੈ, ਉਸ ਦੇ ਜਲ ਦੀ ਵਿਵਸਥਾ ਵੀ ਸਰਕਾਰ ਵੱਲੋਂ ਕੀਤੀ ਗਈ ਹੈ। ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਨਹਿਰੀ ਪਾਣੀ ਨੂੰ ਇਸ ਦੇ ਨਾਲ ਜੋੜਿਆ ਗਿਆ। ਤਾਂ 75 ਕਰੋੜ 8 ਲੱਖ ਦੀ ਲਾਗਤ ਦੇ ਨਾਲ ਇਹ ਵਿਕਾਸ ਕਾਰਜ ਮੰਦਿਰ ਦੇ ਵਿੱਚ ਕਰਵਾਏ ਜਾਣਗੇ, ਜਿਹਦਾ ਅੱਜ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਔਰ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਇੱਥੇ ਪਹੁੰਚੇ ਸਨ। ਉਹਨਾਂ ਨੇ ਇਹਨਾਂ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਹੈ। 75 ਕਰੋੜ 8 ਲੱਖ ਦੀ ਲਾਗਤ ਨਾਲ ਇਹ ਵਿਕਾਸ ਕਾਰਜ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚ ਪੀਣ ਦੇ ਪਾਣੀ ਦੀ ਵਿਵਸਥਾ, ਯਾਤਰੀਆਂ ਦੇ ਰਹਿਣ ਦੀ ਵਿਵਸਥਾ ਔਰ ਉਸ ਤੋਂ ਇਲਾਵਾ ਇੱਕ ਆਮ ਆਦਮੀ ਕਲੀਨਿਕ ਵੀ ਅੱਜ ਮੰਦਿਰ ਦੇ ਵਿੱਚ ਖੋਲ੍ਹਿਆ ਗਿਆ, ਉਦਘਾਟਨ ਕੀਤਾ ਗਿਆ ਉਸ ਦਾ ਵੀ, ਤਾਂ ਕਿ ਜਿਹੜੇ ਬਾਹਰੋਂ ਸ਼ਰਧਾਲੂ ਆਉਂਦੇ ਨੇ ਉਹਨਾਂ ਨੂੰ ਕਿਸੇ ਕਿਸਮ ਦੀ ਅਗਰ ਮੈਡੀਕਲ ਦੀ ਸਹੂਲਤ ਦੀ ਜ਼ਰੂਰਤ ਹੈ ਤਾਂ ਉਹ ਵੀ ਇੱਥੇ ਮਿਲ ਸਕੇ ਔਰ ਰਹਿਣ ਦੀ ਵਿਵਸਥਾ ਵੀ ਉੱਚ ਪੱਧਰ ਦੀ ਗੱਲ ਕੀਤੀ ਗਈ ਹੈ। ਇਸ ਦੇ ਨਾਲ ਹੀ ਇੱਕ ਸਾਲ ਦੇ ਵਿੱਚ ਇਹ ਸਾਰੇ ਵਿਕਾਸ ਕਾਰਜ ਨੇ ਉਹ ਕਿਹਾ ਗਿਆ ਕਿ ਪੂਰੇ ਕੀਤੇ ਜਾਣਗੇ। ਪਰ ਕਿਤੇ ਨਾ ਕਿਤੇ ਅੱਜ ਜਿਹੜੇ ਕੰਮ ਦੀ ਸ਼ੁਰੂਆਤ ਹੋਈ ਹੈ, ਇਹ ਦੇਖਣਾ ਹੋਏਗਾ ਕਿ ਕਿੰਨੇ ਸਮੇਂ ਦੇ ਵਿੱਚ ਪੂਰੇ ਹੁੰਦੇ ਹਨ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਸ ਮੰਦਿਰ ਦੇ ਨਵੀਨੀਕਰਨ ਦੀ ਗੱਲ ਕੀਤੀ ਗਈ ਸੀ ਔਰ ਇੱਕ ਉੱਚ ਤੀਰਥ ਸਥਾਨ ਬਣਾਉਣ ਦੀ ਗੱਲ ਕੀਤੀ ਗਈ ਸੀ ਕਿ ਪੂਰੀ ਦੁਨੀਆ ਤੋਂ ਲੋਕ ਇੱਥੇ ਆਉਣ, ਇਸ ਤਰ੍ਹਾਂ ਦੀ ਵਿਵਸਥਾ ਇਸ ਮੰਦਿਰ ਦੇ ਵਿੱਚ ਕੀਤੀ ਜਾਵੇਗੀ। ਤਾਂ ਉਹ ਤਸਵੀਰਾਂ ਵੀ ਦਿਖਾਵਾਂਗੇ ਕਿ ਕਿਹੜੇ ਮਾਡਲ ਦੇ ਹਿਸਾਬ ਨਾਲ ਇਸ ਮੰਦਿਰ ਦਾ ਨਵੀਨੀਕਰਨ ਹੋਣਾ, ਉਹ ਤਸਵੀਰ ਵੀ ਦਿਖਾਉਂਦੇ ਹਾਂ। ਕਾਲੀ ਮਾਤਾ ਮੰਦਿਰ ਦੇ ਵਿਕਾਸ ਕਾਰਜਾਂ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ। ਤੁਹਾਨੂੰ ਮਾਡਲ ਦੀਆਂ ਤਸਵੀਰਾਂ ਵੀ ਦਿਖਾਈਆਂ ਨੇ। ਸਾਡੇ ਨਾਲ ਪ੍ਰਾਚੀਨ ਮੰਦਿਰ ਦੇ ਮੁੱਖ ਪੁਜਾਰੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬੜੇ ਸਮੇਂ ਤੋਂ ਸਨਾਤਨੀਆਂ ਦੀ ਇੱਕ ਮੰਗ ਸੀ ਕਿ ਮੰਦਿਰ ਦੀ ਜਿਹੜੀ ਵਿਵਸਥਾ ਉੱਚ ਤਰੀਕੇ ਨਾਲ ਕੀਤੀ ਜਾਵੇ। ਕਿਸ ਤਰ੍ਹਾਂ ਲੱਗਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਉਪਰਾਲੇ ਅੱਜ ਕੀਤੇ ਗਏ ਨੇ, ਉਹਦੇ ਤੋਂ ਸੰਤੁਸ਼ਟ ਹੋ?
ਸਰ, ਜਿਵੇਂ ਦਾ ਮਾਡਲ ਪੇਸ਼ ਕੀਤਾ ਗਿਆ, ਮਾਡਲ ਦੇਖ ਕੇ ਤਾਂ ਲੱਗ ਰਿਹਾ ਕਿ ਬਹੁਤ ਅੱਛੀ ਚੀਜ਼ ਬਣਨ ਲੱਗੀ ਹੈ ਤੇ ਬਹੁਤ ਦੇਰ ਤੋਂ ਲੋਕਾਂ ਦੀ ਡਿਮਾਂਡ ਸੀਗੀ। ਬਹੁਤ ਉਮੀਦ ਹੈ ਸਾਨੂੰ ਮਾਨ ਸਰਕਾਰ ਤੋਂ ਕਿ ਇਹ ਹੋ ਜਾਏਗਾ ਸਾਡਾ ਕੰਮ।
ਜਿਵੇਂ ਕਿਹਾ ਗਿਆ ਕਿ ਪੀਣ ਦੇ ਪਾਣੀ ਦਾ ਹਮੇਸ਼ਾ ਉਰੇ ਰੌਲਾ ਪੈਂਦਾ ਰਿਹਾ ਕਿ ਸਾਫ਼ ਪਾਣੀ ਨਹੀਂ ਪੀਣ ਦਾ ਮਿਲਦਾ, ਔਰ ਇਸ ਤੋਂ ਇਲਾਵਾ ਜਿਹੜੇ ਯਾਤਰੀ ਬਾਹਰੋਂ ਆਉਂਦੇ ਨੇ, ਸ਼ਰਧਾਲੂ ਬਾਹਰੋਂ ਆਉਂਦੇ ਨੇ, ਉਹਨਾਂ ਦੇ ਰਹਿਣ ਦੀ ਵਿਵਸਥਾ ਔਰ ਇਸ ਤੋਂ ਇਲਾਵਾ ਮੁਹੱਲਾ ਕਲੀਨਿਕ, ਬੜੇ ਉੱਚ ਪੱਧਰ ਦੇ ਜਿਹੜੇ ਕੰਮ ਦੱਸੇ ਗਏ ਨੇ, ਲੱਗਦਾ ਕਿ ਸਮੇਂ ਸਿਰ ਜਿਹੜਾ ਇੱਕ ਸਾਲ ਦਾ ਸਮਾਂ ਦਿੱਤਾ ਗਿਆ ਪੂਰੇ ਹੋਣਗੇ?
ਸਰ, ਇਹ ਤਾਂ ਡਿਪੈਂਡ ਕਰਦਾ ਹੈ ਗਵਰਨਮੈਂਟ ਦੇ ਵਿੱਚ ਕਿੰਨੇ ਕੁ ਜਾਨ ਹੈ, ਕਿੰਨੇ ਕੁ ਐਫਰਟਸ ਨਾਲ ਉਹ ਕੰਮ ਕਰਦਾ ਹੈ, ਉਹਨਾਂ ਦੀ ਐਫੀਸ਼ੀਐਂਸੀ ਦੇ ਉੱਤੇ ਡਿਪੈਂਡ ਕਰਦਾ ਹੈ ਸਾਰਾ ਕੁਝ। ਤੇ ਜਿੱਥੇ ਤੱਕ ਰਿਕੁਆਇਰਮੈਂਟ ਦੀ ਗੱਲ ਹੈ, ਵਾਕਈ ਧਰਮਸ਼ਾਲਾ ਦੀ ਬਹੁਤ ਬੜੀ ਰਿਕੁਆਇਰਮੈਂਟ ਹੈ ਜੀ। ਰਾਤ ਨੂੰ ਆਏ ਹੋਏ ਸ਼ਰਧਾਲੂਆਂ ਵਾਸਤੇ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਇੱਥੇ ਬਾਹਰ ਉਹਨਾਂ ਨੂੰ ਸੜਕਾਂ ਤੇ ਰਹਿਣਾ ਪੈਂਦਾ ਹੈ, ਤੇ ਇਹ ਕੰਮ ਜੇ ਹੋ ਜੇ ਤਾਂ ਬਹੁਤ ਅੱਛਾ ਹੋ ਜਾਏਗਾ ਜੀ।
ਮੁੱਖ ਮੰਤਰੀ ਨੇ ਆਪਣੇ ਭਾਸ਼ਣ ਦੇ ਵਿੱਚ ਜ਼ਿਕਰ ਵੀ ਕੀਤਾ ਔਰ ਕੇਜਰੀਵਾਲ ਨੇ ਵੀ ਜ਼ਿਕਰ ਕੀਤਾ ਹੈ ਕਿ ਇੱਕ ਸਾਲ ਦੇ ਅੰਦਰ ਅੰਦਰ ਉਹ 5-6 ਵਾਰੀ ਇਸ ਮੰਦਿਰ ਵਿੱਚ ਆਏ ਨੇ ਔਰ ਸਾਰੀ ਜਗ੍ਹਾ ਤੋਂ ਭਲੀ ਭਾਂਤੀ ਜਾਣੂ ਨੇ ਔਰ ਉਹਨਾਂ ਨੂੰ ਇਹ ਵੀ ਲੱਗਦਾ ਵੀ ਕਿਹੜੇ ਕਿਹੜੇ ਕੰਮ ਹੋਣ ਵਾਲੇ ਜ਼ਰੂਰੀ ਨੇ। ਤਾਂ ਲੱਗਦਾ ਕਿ ਇਹਨਾਂ ਜਿਹੜੇ ਚੱਕਰ ਉਹਨਾਂ ਨੇ ਲਗਾਏ ਆ, ਉਸ ਤੋਂ ਬਾਅਦ ਵੀ ਮੰਦਿਰ ਦੀ ਵਿਵਸਥਾ ਦੇ ਵਿੱਚ ਕੁਝ ਸੁਧਾਰ ਹੋਇਆ?
ਸਰ, ਜਿੱਥੇ ਤੱਕ ਇਹਨਾਂ ਨੇ ਕਿਹਾ ਨਾ ਕਿ ਰਾਊਂਡ ਲਗਾਏ ਹੈ, ਰਾਊਂਡ ਵਾਕਿਆ ਇਹਨਾਂ ਨੇ ਬਹੁਤ ਲਗਾਏ ਹੈ। ਇਹਨਾਂ ਦੀ ਸਾਰੀ ਟੀਮ ਸਾਰਾ ਸਾਲ ਕਾਰਵਾਈ ਕਰਦੀ ਰਹੀ ਹੈ ਆਪਣਾ, ਇਹਨਾਂ ਦੀ ਵਿਜ਼ਿਟ ਕਰਦੀ ਰਹੀ ਹੈ ਟੀਮ। ਉਸੇ ਦੇ ਬਾਅਦ ਇਹਨਾਂ ਨੇ ਇਹ ਮਾਡਲ ਤਿਆਰ ਕੀਤਾ ਹੈ ਤੇ ਮੇਰੇ ਖਿਆਲ ਨਾਲ ਉਸੇ ਚੀਜ਼ ਨੂੰ ਸਮਝ ਕੇ ਉਹਨਾਂ ਨੇ ਮਾਡਲ ਤਿਆਰ ਕੀਤਾ ਹੈ। ਹੁਣ ਦੇਖੋ ਇਸ ਨੂੰ ਪ੍ਰੈਕਟੀਕਲ ਰੂਪ ਕਿਵੇਂ ਦਿੱਤਾ ਜਾਂਦਾ ਹੈ।
ਆਪਣੇ ਜੀ ਮੰਦਿਰ ਦੇ ਜਿਹੜੇ ਪਵਿੱਤਰ ਸਰੋਵਰ ਹੈ, ਉਹਦੇ ਵਿੱਚ ਜਲ ਦੀ ਵਿਵਸਥਾ ਦਾ ਵੀ ਇੱਕ ਪ੍ਰੋਜੈਕਟ ਕੀਤਾ ਗਿਆ ਸੀ, ਉਹ ਵੀ ਕਰੋੜਾਂ ਰੁਪਏ ਦਾ ਪਾਸ ਕੀਤਾ ਹੈ। ਪਾਣੀ ਪਹੁੰਚਿਆ ਉੱਥੇ, ਜਲ ਪਹੁੰਚਿਆ ਹੁਣ?
ਸਰ, ਹਾਲੇ ਤੱਕ ਨਹੀਂ ਪਹੁੰਚਿਆ ਹੈ ਤੇ ਇਹ ਪਹਿਲਾਂ ਵੀ ਇੱਕ ਵਾਰ ਅਕਾਲੀਆਂ ਦੇ ਟਾਈਮ ਵੀ ਸੀ, ਕਾਂਗਰਸ ਦੇ ਟਾਈਮ ਵੀ ਸੀ ਤੇ ਹਲੇ ਸਾਨੂੰ ਇਹ ਪਤਾ ਲੱਗਿਆ ਕਿ ਨਾਲ ਹੀ ਗਾਂਧੀ ਜੀ ਦਾ ਤਲਾਬ ਹੈ, ਮਹਾਤਮਾ ਗਾਂਧੀ ਦਾ ਤਲਾਬ ਹੈ, ਤਲਾਬ ਦੇ ਪਿੱਛੇ ਤੱਕ ਪਾਈਪਾਂ ਪੈ ਚੁੱਕੀਆਂ ਨੇ। ਮਤਲਬ ਮੇਰੇ ਖਿਆਲ ਨਾਲ ਹੋ ਜਾਏਗਾ, ਮਤਲਬ ਕੋਈ ਇੰਨਾ ਔਖਾ ਕੰਮ ਨਹੀਂ ਹੈ।
ਪਰ ਇਹ ਕਾਰਨ ਕੀ ਲੱਗਦਾ? ਕਿਉਂਕਿ ਪਿਛਲੇ ਜਿਹੜੇ ਮੁੱਖ ਮੰਤਰੀ ਜਦੋਂ ਆਉਂਦੇ ਨੇ, ਉਦੋਂ ਉਹਨਾਂ ਨੇ ਕਿਹਾ ਸੀ ਕਿ ਇਹ ਪ੍ਰੋਜੈਕਟ ਕੰਪਲੀਟ ਹੋ ਚੁੱਕਾ ਔਰ ਨਾਲ ਦੀ ਨਾਲ ਸਰੋਵਰ ਦੇ ਵਿੱਚ ਜਲ ਪਹੁੰਚੇਗਾ, ਪਰ ਹਜੇ ਤੱਕ ਪਹੁੰਚਿਆ ਨਹੀਂ ਹੈ। ਕਾਰਨ ਕੀ ਲੱਗਦੇ ਨੇ?
ਸਰ, ਕਾਰਨ ਕੁਛ ਨਹੀਂ, ਪਿੱਛੇ ਤੱਕ ਕੰਮ ਹੋਇਆ ਵਾ ਹੈ, ਉੱਥੇ ਤੱਕ ਕੰਮ ਰੁਕਿਆ ਹੋਇਆ। ਸ਼ਾਇਦ ਇਹ ਮਾਡਲ ਨੂੰ ਪ੍ਰੈਜ਼ੈਂਟ ਕਰਨਾ ਸੀਗਾ ਔਰ ਬਾਕੀ ਦਾ ਸਾਰਾ ਕੰਮ ਇਕੱਠੇ ਛੇੜਨਾ ਸੀਗਾ। ਹੋ ਸਕਦਾ ਇਸ ਵਾਸਤੇ ਹਾਲੇ ਤੱਕ ਨਹੀਂ ਛੱਡਿਆ ਗਿਆ ਗਾ, ਸ਼ਾਇਦ ਹੁਣ ਇਹਨਾਂ ਦਿਨਾਂ 'ਚ ਛੱਡ ਦਿੱਤਾ ਜਾਏਗਾ।
ਇੱਕ ਲੰਗਰ ਦੇ ਹਾਲ ਦੀ ਵੀ ਗੱਲ ਕੀਤੀ ਗਈ ਆ ਔਰ ਤੁਸੀਂ ਜਿਵੇਂ ਯਾਤਰੀਆਂ ਦੇ ਬਾਹਰ ਵੀ ਕਿਹਾ, ਇੱਕ ਪ੍ਰਸ਼ਾਦ ਮਾਫੀਆ ਵੀ ਇੱਥੇ ਬਹੁਤ ਸਰਗਰਮ ਹੈ। ਕਿਵੇਂ ਲੱਗਦਾ ਕਿ ਇਹ ਵੀ ਮੰਦਿਰ ਦੇ ਵਿੱਚ ਤਰੁੱਟੀਆਂ ਦੂਰ ਕਰਨ ਵਾਲੀਆਂ ਹੈਗੀਆਂ ਨੇ?
ਸਰ, ਜ਼ਿਆਦਾਤਰ ਲੋਕ ਤਾਂ ਕੜਾਹ ਵਗੈਰਾ ਘਰੋਂ ਹੀ ਬਣਾ ਕੇ ਲਿਆਉਂਦੇ ਨੇ ਤੇ ਬਾਹਰ ਕੁਝ ਦੁਕਾਨਾਂ ਲੱਗੀਆਂ ਹੋਈਆਂ ਨੇ, ਉੱਥੋਂ ਪ੍ਰਸ਼ਾਦ ਲੈ ਲੈਂਦੇ ਆ। ਸੋ ਇਹ ਤਾਂ ਲੋਕਾਂ ਦੀ ਚੋਇਸ ਦੇ ਉੱਤੇ ਹੈ ਔਰ ਲੋਕਾਂ ਦੀ ਆਪਣੀ ਸਮਝ ਦੇ ਉੱਤੇ ਹੈ ਕਿ ਉਹ ਕਿਵੇਂ ਲੈਂਦੇ ਨੇ। ਬਾਕੀ ਰਹੀ ਇੱਥੇ ਧਰਮਸ਼ਾਲਾ ਔਰ ਉਹ ਬਣਨ ਦੀ, ਲੰਗਰ ਭਵਨ ਬਣਨ ਦੀ, ਤਾਂ ਲੰਗਰ ਭਵਨ ਤਾਂ ਫਿਰ ਉਹ ਹੋ ਗਿਆ ਨਾ ਜਿਹੜਾ ਭੋਗ ਲੱਗਣ ਤੋਂ ਬਾਅਦ ਡਿਸਟ੍ਰੀਬਿਊਟ ਹੋਏਗਾ। ਮਤਲਬ ਕਹਿਣ ਦਾ ਮਤਲਬ ਹੈ ਕਿ ਦੁਪਹਿਰ ਦੀ ਰੋਟੀ ਔਰ ਸ਼ਾਮ ਦੀ ਰੋਟੀ ਤੋਂ, ਤੇ ਜਿਹੜਾ ਭੋਗ ਚੜਾਉਣ ਵਾਲਾ ਉਹ ਤਾਂ ਲੋਕ ਆਪਣੇ ਘਰੋਂ ਵੀ ਲੈ ਕੇ ਆ ਸਕਦੇ ਨੇ। ਉਹ ਲੋਕਾਂ ਦੀ ਆਪਣੀ ਸਮਝਦਾਰੀ ਦੇ ਉੱਤੇ ਡਿਪੈਂਡ ਕਰਦਾ ਹੈ।
ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ ਮੰਦਿਰ ਦੇ ਮੁੱਖ ਪੁਜਾਰੀ ਸਨ, ਉਹਨਾਂ ਨੇ ਸਾਰੇ ਕੰਮਾਂ ਦਾ ਜਿਹੜਾ ਵੇਰਵਾ ਦੱਸਿਆ ਔਰ ਉਹਦੇ ਵਿੱਚ ਤੁਹਾਨੂੰ ਤਸਵੀਰ ਇੱਕ ਵਾਰ ਫੇਰ ਦਿਖਾਵਾਂਗੇ ਕਿ ਇਹ ਉਹ ਭਵਿਆ ਮਾਡਲ ਹੈਗਾ, ਕਿਉਂਕਿ ਇਹ ਮਾਡਲ ਹੀ ਫਿਲਹਾਲ ਕਹਾਂਗੇ ਕਿ ਜਦੋਂ ਇਹ ਅਸਲ ਤਸਵੀਰ ਦੇ ਵਿੱਚ ਸਾਹਮਣੇ ਬਣ ਕੇ ਆਏਗਾ ਤਾਂ ਹੀ ਪਤਾ ਚੱਲੂਗਾ। ਪਰ ਜਿਸ ਤਰ੍ਹਾਂ ਦੀ ਇਹ ਤਸਵੀਰ ਦਿਖਾਈ ਗਈ ਹੈ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਹੈ ਕਿ ਉੱਚ ਤੀਰਥ ਸਥਾਨ, ਹਿੰਦੂਆਂ ਦੇ ਉੱਚ ਤੀਰਥ ਸਥਾਨ ਦੇ ਵਜੋਂ ਇਸ ਨੂੰ ਪ੍ਰਮੋਟ ਕੀਤਾ ਜਾਏਗਾ ਮੰਦਿਰ ਨੂੰ, ਤਾਂ ਕਿ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਸ਼ਰਧਾਲੂ ਜਾਂ ਜਿਹੜੇ ਲੋਕ ਨੇ ਉਹ ਇੱਥੇ ਨਤਮਸਤਕ ਹੋਣ ਲਈ ਆਉਣ ਔਰ ਉਹਨਾਂ ਦੇ ਰਹਿਣ ਵਾਸਤੇ, ਖਾਣ ਪੀਣ ਵਾਸਤੇ ਔਰ ਮੈਡੀਕਲ ਜਿਹੜੀ ਵਿਵਸਥਾ ਹੈਗੀ ਆ, ਉਹਦੇ ਵਾਸਤੇ ਉੱਚ ਸਤਰੀ ਜਿਹੜਾ ਪ੍ਰੋਜੈਕਟ ਅਸੀਂ ਦੇਣ ਚੱਲੇ ਹਾਂ। ਤਾਂ ਹੁਣ ਪੁਜਾਰੀ ਜੀ ਦਾ ਜਿਵੇਂ ਕਹਿਣਾ ਹੈ ਕਿ ਪਹਿਲਾਂ ਮੰਦਿਰ ਦੇ ਵਿੱਚ ਪਵਿੱਤਰ ਸਰੋਵਰ ਦੇ ਵਿੱਚ ਜਲ ਪਹੁੰਚਾਉਣ ਦੀ ਜਿਹੜੀ ਵਿਵਸਥਾ ਕੀਤੀ ਗਈ ਸੀ, ਉਹ ਹਜੇ ਤੱਕ ਮੁਕੰਮਲ ਨਹੀਂ ਹੋਈ ਹੈ, ਕਿਉਂਕਿ ਨਾਲ ਮੰਦਿਰ ਦੇ ਰਜਿੰਦਰਾ ਝੀਲ ਪੈਂਦੀ ਹੈ, ਪਰ ਉੱਥੇ ਤੱਕ ਪ੍ਰੋਜੈਕਟ ਪਹੁੰਚਿਆ, ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ, ਪਿਛਲੇ ਕੁਝ ਸਮੇਂ ਦੇ ਵਿੱਚ ਮੁੱਖ ਮੰਤਰੀ ਇੱਥੇ ਆਉਂਦੇ ਨੇ ਔਰ ਕਰੋੜਾਂ ਰੁਪਏ ਦਾ ਜਿਹੜਾ ਪ੍ਰੋਜੈਕਟ ਸੀਗਾ ਪਵਿੱਤਰ ਸਰੋਵਰ ਦੇ ਜਲ ਵਾਸਤੇ, ਉਹ ਪਾਸ ਕੀਤਾ ਜਾਂਦਾ, ਪਰ ਹਜੇ ਤੱਕ ਪਵਿੱਤਰ ਜਲ ਇੱਥੇ ਸਰੋਵਰ ਦੇ ਵਿੱਚ ਨਹੀਂ ਪਹੁੰਚਿਆ। ਤਾਂ ਇਹਨਾਂ ਦਾ ਕਹਿਣਾ ਕਿ ਦੇਖਣਾ ਹੋਏਗਾ ਜਿਹੜੇ ਦਾਅਵੇ ਤੇ ਵਾਅਦੇ ਜਿਹੜੇ ਵੱਡੇ ਵੱਡੇ ਕੀਤੇ ਨੇ ਔਰ ਮਾਡਲ ਇੰਨਾ ਵਧੀਆ ਤਿਆਰ ਕੀਤਾ ਗਿਆ, ਹੁਣ ਕਿੰਨੀ ਜਲਦੀ ਪੰਜਾਬ ਸਰਕਾਰ ਇਸ ਨੂੰ ਅਮਲੀ ਰੂਪ ਵਿੱਚ ਲੈ ਕੇ ਆਉਂਦੀ ਹੈ। ਕੈਮਰਾਮੈਨ ਗੁਰਜੋਤ ਦੇ ਨਾਲ now India Punjabi ਲਈ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।